ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ Dharminderdamdami ਤੇ ਤੁਸੀਂ ਜੁੜੇ ਹੋ Dharminderdamdami page ਤੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤਲਵੰਡੀ ਸਾਬੋ ਤੋਂ ਛਪਦੇ ਰੋਜ਼ਾਨਾ ਕਲਾਸੀਕਲ ਟਾਈਮਜ਼ ਅਖਬਾਰ ਵੱਲੋਂ ਸਫਾਈ ਅਭਿਆਨ ਮੇਰੀ ਤਲਵੰਡੀ ਸਭ ਤੋਂ ਸੁੰਦਰ ਬੈਨਰ ਹੇਠ ਕੰਮ ਕਰ ਰਹੀ ਹੈ। ਸੋ ਆਪਾਂ ਹਰ ਰੋਜ਼ ਜਿੱਥੇ ਸਫਾਈ ਕਰਨ ਕਰਾਉਣ ਦਾ ਕੰਮ ਆਰੰਭਿਆ ਹੋਇਆ, ਉੱਥੇ ਨਾਲ ਹੀ ਆਮ ਲੋਕਾਂ ਨੂੰ ਵੀ ਸਫਾਈ ਰੱਖਣ ਦੇ ਲਈ ਪ੍ਰੇਰਨਾ ਕਰ ਰਹੇ ਹਾਂ ਔਰ ਪੋਸਟਰ ਵੰਡ ਰਹੇ ਹਾਂ। ਸੋ ਉਸੇ ਤਹਿਤ ਤੁਸੀਂ ਦੇਖ ਰਹੇ ਹੋ ਲੇਲੇ ਵਾਲਾ ਰੋਡ ਦੇ ਉੱਪਰ ਮੇਨ ਇਹ ਪਲਾਟ ਸੀ, ਜਿਸ 'ਚ ਹਰ ਰੋਜ਼ ਕੋਈ ਨਾ ਕੋਈ ਕੂੜਾ ਕਰਕਟ ਸੁੱਟਦਾ ਸੀ। ਸੋ ਆਪਾਂ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਕੂੜੇ ਕਰਕਟ ਨੂੰ ਥਾਂ ਥਾਂ 'ਤੇ ਨਾ ਖਿਲਾਰਿਆ ਜਾਵੇ, ਸਿੱਟਿਆ ਜਾਵੇ। ਸੋ ਉਹਨਾਂ ਨੇ ਪੋਸਟਰ ਲਾ ਦਿੱਤੇ ਵੀ ਕੂੜਾ ਨਾ ਸਿੱਟੋ। ਦੂਜੇ ਪਾਸੇ ਮੈਂ ਤੁਹਾਨੂੰ ਇੱਕ ਉਹ ਦੁਕਾਨ ਦਿਖਾਉਣਾ ਹੈ ਜਿਸ 'ਤੇ ਆਪਾਂ ਜਾਂਦੇ ਰਹਿੰਦੇ ਅਕਸਰ, ਜੈ ਅੰਬੇ ਕਰਿਆਨਾ ਸਟੋਰ। ਇਹ ਵੀ ਲੇਲੇ ਵਾਲਾ ਰੋਡ ਦੇ ਉੱਪਰ ਚੁਰਸਤੇ ਦੇ ਲਾਗੇ ਪੈਂਦੀ ਹੈ। ਸੋ ਵੀਰਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਆਪਣੀ ਦੁਕਾਨ ਅੱਗੇ ਜਿਹੜਾ ਕੂੜਾ ਕਰਕਟ ਸੱਜੇ ਖੱਬੇ ਪਿਆ ਰਹਿੰਦਾ ਸੀ, ਉਹਨੂੰ ਆਹ ਬਾਲਟੀ 'ਚ ਰੱਖ ਦਿੱਤਾ। ਹੁਣ ਇਹ ਵੀਰ ਹਰ ਰੋਜ਼ ਦੁਕਾਨ ਦਾ ਕੂੜਾ ਇਸ ਬਾਲਟੀ 'ਚ ਪਾ ਕੇ ਰੱਖਦੇ ਆ ਤੇ ਦੁਕਾਨ ਅੱਗੇ ਪਾਣੀ ਦਾ ਛਿੜਕਾਅ ਕਰਕੇ ਲੰਘਣ ਟੱਪਣ ਵਾਲਿਆਂ ਲਈ ਇਹ ਸੁੰਦਰ ਰਸਤਾ ਬਣਾ ਦਿੱਤਾ ਗਿਆ ਇਹਨਾਂ ਵੀਰਾਂ ਵੱਲੋਂ। ਸੋ ਮੈਂ ਧੰਨਵਾਦੀ ਹਾਂ ਕੁਲਵੰਤ ਰਾਏ ਜੀ ਦਾ ਔਰ ਉਹਨਾਂ ਦੇ ਪਿਤਾ ਪਵਨ ਜੀ ਦਾ। ਤੇ ਇੱਧਰ ਸਫਾਈ ਚੱਲ ਰਹੀ ਹੈ ਤੇ ਆਪਣਾ ਬਲਵੀਰ ਨਗਰ ਕੌਂਸਲ ਦਾ ਇਹ ਮੁਲਾਜ਼ਮ ਹੈ, ਤਨਦੇਹੀ ਨਾਲ ਸੇਵਾ ਕਰ ਰਿਹਾ, ਇਹਦਾ ਵੀ ਵੀਰ ਦਾ ਧੰਨਵਾਦ।